ਪੌਂਟਿਓ ਅੱਜ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਇੱਕ ਦੇਣ ਜਾ ਰਹੇ ਹੈ ਇਸ ਖੁਸ਼ਖਬਰੀ ਨੂੰ ਦੇਣ ਤੋਂ ਪਹਿਲਾਂ ਮੈਂ ਸੋਚਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੇਠਾਂ ਚੱਲ ਰਹੀ ਹੈ ਤੇ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਮੈਨੂੰ ਲੱਗਦਾ ਹਿਸਟਰੀ ਦੇ ਵਿੱਚ ਜੇ છાਤੀ ਮਾਰੀ ਜਾਵੇ ਇੱਕ ਵੀ ਸਰਕਾਰ ਆਹੀ ਜੀ ਨਹੀਂ ਆਈ ਹੋਣੀ ਜਿਸ ਕਿਸੇ ਸਰਕਾਰ ਨੇ ਚਾਹੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਆਈ ਹੋਵੇ ਜੀਨੇ ਅੱਜ ਤੱਕ ਕਦੇ ਉਹ ਅਸੂਲ ਉਹ ਕਾਨੂੰਨ ਜਾਂ ਉਹ ਰੂਲ ਬਣਾਏ ਹੋਣ ਜਿਹੜੇ ਕਾਨੂੰਨ ਜਿਹੜੇ ਅਸੂਲ ਜਿਹੜੇ ਰੂਲ ਆ ਜਿਹੜੇ ਉਹ ਆਮ ਜਨਤਾ ਦੀ ਭਲਾਈ ਦੇ ਵਿੱਚ ਸਾਡੇ ਵਪਾਰੀਆਂ ਦੀ ਭਲਾਈ ਦੇ ਵਿੱਚ ਸਾਡੇ ਕਿਸਾਨਾਂ ਦੀ ਭਲਾਈ ਦੇ ਵਿੱਚ ਜਾਂ ਸਾਡੇ ਆਮ ਇੱਕ ਕਿਤੇ ਜਨਸਧਾਰਨ ਲੋਕਾਂ ਦੀ ਭਲਾਈ 'ਚ ਕਦੇ ਕੰਮ ਆਏ ਹੋ ਪਰ ਜਸਟਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਪੰਜਾਬ ਦੇ ਅੰਦਰ ਸਾਲ 2022 ਤੋਂ ਅਸੀਂ ਉਹ ਸ਼ੋਧ ਉਹ ਚੀਜ਼ਾਂ ਅਸੀਂ ਐਕਟ ਦੇ ਵਿੱਚ ਅਸੀਂ ਐਮੈਂਡਮੈਂਟੇਸ਼ਨਸ ਰੂਲਸ ਦੇ ਵਿੱਚ ਕਰਦੇ ਆ ਰਹੇ ਹਾਂ ਜਿਹਦੇ ਨਾਲ ਹਰ ਇੱਕ ਛੋਪੇ ਨੂੰ ਹਰ ਇੱਕ ਵਰਗ ਨੂੰ ਹਰ ਇੱਕ ਲੈਵਲ ਦੇ ਉੱਤੇ ਉਹਨਾਂ ਨੂੰ ਇੱਕ ਸੌਖ ਹੋ ਜਵੇ ਆਸਾਨੀ ਹੋ ਜਵੇ ਉਸੇ ਦੇ ਚੱਲਦੇ ਅੱਜ ਇੱਕ ਬਹੁਤ ਵੱਡਾ ਕਦਮ ਹੈ ਜੋ ਸਾਡੀ ਸਰਕਾਰ ਨੇ ਚੱਕਿਆ ਹੈ ਅੱਜ ਅਜੰਡਾ ਹੈ ਕਿ ਅਸੀਂ ਜਿਹੜੀ ਫਾਇਰ ਦੀ ਐਨਓਸੀ ਦੇ ਰੂਲਸ ਨੇ ਜਿਹੜੇ ਉਹ ਜਿਹੜੇ ਨੋਟੀਫਾਈ ਕੀਤੇ ਨੇ ਉਹਦੇ ਅੱਜ ਮੈਂ ਤੁਹਾਨੂੰ ਸੇਲੀਅੰਟ ਫੀਚਰਸ ਦੱਸਣ ਜਾ ਰਿਹਾ ਹਾਂ ਤੁਸੀਂ ਜਿਵੇਂ ਜਾਣਦੇ ਹੋ ਕਿ ਪਿਛਲੇ ਸਾਲ ਸਤੰਬਰ ਮਹੀਨੇ ਚ ਵਿਧਾਨ ਸਭਾ ਤੋਂ ਸਾਡਾ ਦੀ ਪੰਜਾਬ ਫਾਇਰ ਐਂਡ ਐਮਰਜੈਂਸੀ ਸਰਵਿਸ ਐਕਟ 2024 ਪਾਸ ਹੋਇਆ ਸੀ ਜੀਡੀਕੇ ਗਵਰਨਰ ਸਾਹਿਬ ਨੇ 27 ਅਕਤੂਬਰ ਦੇ ਦਿਨ ਇਹਨਾਂ ਨੂੰ ਮਤਲਬ ਕਿ ਇਸ ਨੂੰ ਹਰੀ ਲਾਸਟ ਵੀਕ ਸਾਡੀ ਜਿਹੜੀ 24 ਜੂਨ ਨੂੰ ਜਿਹੜੀ ਕੈਬਨਿਟ ਹੋਈ ਸੀ ਉਹਦੇ ਚ ਜਿਹੜੇ ਰੂਲਸ ਸੀ ਇਹਨਾਂ ਨੂੰ ਹਰੀ ਝੰਡੀ ਮਿਲ ਗਈ ਸੀ ਜਿਹਦੇ ਸੇਲੀਅੰਟ ਫੀਚਰਸ ਜਿਹੜੇ ਨੇ ਉਹ ਅੱਜ ਮੈਂ ਤੁਹਾਨੂੰ ਦੱਸਾਂ ਜਿਹੜੇ ਕਿ ਆਪਣੇ ਆਪ ਦੇ ਵਿੱਚ ਮੈਂ ਇਹ ਸਮਝਦਾ ਵੀ ਇਸ ਤੋਂ ਵੱਡਾ ਜਣੀ ਕਿ ਰਿਫਾਰਮ ਹੈ ਜਿਹੜਾ ਕਦੇ ਸੋਚਿਆ ਨਹੀਂ ਸੀ ਜਾ ਸਕਦਾ ਸੋ ਸਭ ਤੋਂ ਪਹਿਲਾਂ ਕਿ ਜਿਹੜਾ ਹਰ ਸਾਲ ਐਵਰੀ ਈਅਰ ਜਿਹੜੀ ਫਾਇਰ ਦੀ ਐਨਓਸੀ ਲੈਣੀ ਪੈਂਦੀ ਸੀ ਹੁਣ ਉਹ ਹਰ ਸਾਲ ਲੈਣ ਦੀ ਜ਼ਰੂਰਤ ਨਹੀਂ ਢੋਡੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਦੇ ਉੱਤੇ ਕਦੇ ਹੋਏ ਇਹਨੂੰ ਤਿੰਨ categories ਦੇ ਵਿੱਚ ਡਿਫਾਈਨ ਕਰਤਾ ਇੱਕ ਹੈਗੀ ਲਾਈਟ ਹਜ਼ਰਡਰਸ ਇੱਕ ਹੈਗੀ ਮਾਡਰਨ ਮੋਡਰੇਟ ਹਜ਼ਰਡਰਸ ਇੱਕ ਹੈਗੀ ਹਾਈ ਹਜ਼ਰਡਰਸ ਜਿਹੜੀ ਤਾਂ ਲਾਈਟ ਹਜ਼ਰਡਰਸ ਹੈ ਲਾਈਟ ਹਜ਼ਰਡਰਸ ਦੇ ਲਈ ਹੁਣ ਇੱਕ ਸਾਲ ਦੀ بجائے ਅਸੀਂ ਜਿਹੜੀ ਐਨਓਸੀ ਦੀ ਮਿਆਦ ਹੈ ਉਹ 5 ਸਾਲ ਦੀ ਕਰਤੀ ਮੈਂ ਫੇਰ ਰਿਪੀਟ ਕਰ ਰਿਹਾ ਲਾਈਟ ਹਜ਼ਰਡਰਸ ਦੀ ਅਸੀਂ ਜਿਹੜੀ ਮਿਆਦ ਹੈ ਉਹ 5 ਸਾਲ ਦੀ ਕਰਤੀ ਜਿਦੇ ਚ ਜਿੰਨੇ ਟੋਟਲ ਸੈਕਟਰ ਆਉਂਦੇ ਨੇ 43 43 ਸੈਕਟਰਸ ਆਉਂਦੇ ਨੇ ਲਾਈਟ ਹਜ਼ਰਡਰਸ ਦੇ ਵਿੱਚ ਜਿਹਨਾਂ ਨੂੰ 5 ਸਾਲ ਦੀ ਮਿਆਦ ਕਰਦੀ ਉਸ ਤੋਂ ਬਾਅਦ ਜੋ ਆ ਜਾਂਦੇ ਨੇ ਮੋਡਰੇਟ ਹਜ਼ਰਡਰਸ ਜਿਹੜੇ ਮੋਡਰੇਟ ਹਜ਼ਰਡਰਸ ਨੇ ਉਹਦੇ ਵਿੱਚ ਅਸੀਂ ਤਿੰਨ ਫੇਰ ਰਿਪੀਟ ਕਰ ਰਹੇ ਹਾਂ ਮੋਡਰੇਟ ਹਜ਼ਰਡਰਸ ਲਈ ਅਸੀਂ ਐਨਓਸੀ ਹੈ ਜਿਹੜੀ 3 ਸਾਲ ਦੀ ਕਰਦੀ ਜਿਹਦੇ ਵਿੱਚ ਟੋਟਲ ਜਿਹੜੇ ਸੈਕਟਰ ਆ ਜਾਂਦੇ ਨੇ 63 63 ਸੈਕਟਰਸ ਇਹਦੇ ਵਿੱਚ ਆ ਜਾਂਦੇ ਨੇ ਫੇਰ ਆ ਜਾਂਦੇ ਨੇ ਹਾਈ ਰਿਸਕ ਅਡਰੈਸ ਹਾਈ ਰਿਸਕ ਅਡਰੈਸ ਦੇ ਵਿੱਚ ਅਸੀਂ ਜਿਹੜੀ ਐਨਓਸੀ ਆ ਉਹ 1 ਸਾਲ ਦੀ ਹੀ ਰੱਖੀ ਹੈ ਫੇਰ ਰਿਪੀਟ ਕਰਦੇ ਆ ਹਾਈ ਰਿਸਕ ਅਡਰੈਸ ਚ ਅਸੀਂ ਐਨਓਸੀ 1 ਸਾਲ ਦੀ ਰੱਖੀ ਹੈ ਜਿਹਦੇ ਚ ਟੋਟਲ ਜਾਨੀ ਕਿ ਜਿਹੜੇ ਸੈਕਟਰ ਇਨਕਲੂਡ ਹੁੰਦੇ ਨੇ 39 ਇਨਕਲੂਡ ਹੁੰਦੇ ਨੇ ਇਹਦੀ ਜਿਹੜੀ ਲਿਸਟ ਹੈ ਤੁਹਾਨੂੰ ਅਸੀਂ ਇਹ ਲਿਸਟਰੀ ਪ੍ਰੋਵਾਈਡ ਕਰਾ ਦਾਂਗੇ ਸੋ ਸਭ ਤੋਂ ਪਹਿਲਾਂ ਇਹਦੇ ਚ ਜੋ ਵਾਦਾ ਹੋਇਆ ਉਹ ਇਹ ਕਿ ਹੁਣ ਪੰਜਾਬ ਦੇ ਵਿੱਚੋਂ ਰੈੱਡ ਟੇਪ ਕਲਚਰ ਲਾਲ ਫੀਤਾ ਸ਼ਾਹੀ ਕਲਚਰ ਜਿਹੜਾ ਕਿ ਜਿਹਦਾ ਵੀ ਜੀ ਕਰਦਾ ਸੀ ਕਿਸੇ ਵੀ ਜਗ੍ਹਾ ਤੇ ਜਾ ਕੇ ਚਲੇ ਜਾਂਦਾ ਸੀ ਤੇ ਕਹਿੰਦਾ ਸੀ ਸਾਨੂੰ ਐਨਓਸੀ ਦਿਖਾਓ ਤੇ ਉਹ ਐਨਓਸੀ ਦੇ ਨਾਮ ਦੇ ਉੱਤੇ ਜਣੀ ਕਿ ਕਿਸੇ ਤੋਂ ਅੰਡਰ ਟੇਬਲ ਓਵਰ ਟੇਬਲ ਪੈਸੇ ਮੰਗੇ ਜਾਂਦੇ ਸੀ ਇਹ ਇਹ ਹੁਣ ਇਹ ਜਿਹੜੀ ਚੀਜ਼ ਹੈ ਇਹ ਸਾਡੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਖਤਮ ਕਰਤੀ ਨੰਬਰ 1 ਨੰਬਰ 2 ਇਹਦਾ ਸਭ ਤੋਂ ਵੱਡਾ ਵਾਧਾ ਇਹਦਾ ਸਭ ਤੋਂ ਵੱਡਾ ਵਾਧਾ ਇਹ ਹੋਇਆ ਜਿਹੜਾ ਇੰਡਸਟਰੀ ਜਾਂ ਕੋਈ ਵੀ ਇਹਦੇ ਵਿੱਚ ਜਿਹੜੇ ਸੈਕਟਰ ਸਗ ਲੱਗ ਜਿਹੜੇ ਉਹਨਾਂ ਨੂੰ ਹਰ ਸਾਲ ਖੱਜਲ ਖਵਾਰੀ ਸਹਿਣੀ ਪੈਂਦੀ ਸੀ ਕਿਉਂਕਿ ਕੋਈ ਯੋਗ ਸੀ ਕਿ ਕੱਲੇ ਪਾਣੀ ਨਾਲ ਅੱਗ ਬੁਝਾਈ ਜਾ ਸਕਦੀ ਸੀ ਜਾਂ ਰੇਤੇ ਨਾਲ ਹੁਣ ਲੱਗਿਆ ਯੋਗਾ ਐਡਵਾਂਸਮੈਂਟ ਦਾ ਆ ਗਿਆ ਹੁਣ ਐਸੀਆਂ ਮਾਡਰਨ ਟੈਕਨੀਕਸ ਆ ਗਈਆਂ ਅੱਗ ਬੁਝਾਉਣ ਦੇ ਵਿੱਚ ਸਪ੍ਰਿੰਕਲਿੰਗ ਵਾਟਰ ਦਾ ਸਿਸਟਮ ਆ ਚੁੱਕੇ ਹੈ ਥੋੜੇ ਇਹਦੇ ਵਿੱਚ ਜਿਹੜੀ ਫੋਮ ਦੇ ਨਾਲ ਡਿਸਪੈਂਸਰ ਆ ਚੁੱਕੇ ਹਨ ਫੋਮ ਦੇ ਡਿਸਪੈਂਸਿੰਗ ਹੋਣ ਦੇ ਨਾਲ ਅੱਗ ਬੁਝਦੀ ਹੈ ਜਿਹੜਾ ਸਾਡਾ ਆਲਰੇਡੀ ਚੱਲਦਾ ਪਾਣੀ ਦਾ ਸਿਸਟਮ ਤਾਂ ਹੈਗਾ ਹੀ ਹੈਗਾ ਸੋ ਇਹ ਜਿਹੜੇ ਫੀਚਰਸ ਆਣ ਦੇ ਨਾਲ ਅਸੀਂ ਜਾਨੀ ਕਿ ਸਮੇਂ ਦੀ ਹਾਨੀ ਬਣਾਇਆ ਸਮੇਂ ਦੀ ਹਾਨੀ ਬਣਾ ਕੇ ਅਸੀਂ ਇਸ ਲਈ ਇਹ ਚੰਗੇ ਫੀਚਰਸ ਅੱਗੇ ਲੈ ਕੇ ਆਏ ਨੰਬਰ 2 ਇਹਦੇ ਚ ਸਭ ਤੋਂ ਵੱਡੀ ਕੋ ਹੋਰ ਕੰਮ ਕੀ ਕਰਦਾ ਸੀ ਜਿਹੜੀ ਸਰਟੀਫਿਕੇਸ਼ਨ ਸੀ ਇਹਦੀ ਅਸੀਂ ਇਹ ਜੀ ਔਨਲਾਈਨ ਐਨੂਅਲ ਸੈਲਫ ਸਰਟੀਫਿਕੇਸ਼ਨ ਕਰਤੀ ਜਿਹੜੇ ਵੀ ਸਟੇਕ ਹੋਲਡਰਸ ਨੇ ਉਹੋ ਆਪਣੀ ਸੈਲਫ ਸਰਟੀਫਿਕੇਸ਼ਨ ਦਿਆ ਕਰਨਗੇ ਆਨਲਾਈਨ ਐਵਰੀ ਇਅਰ ਹਰ ਸਾਲ ਦਿਆ ਕਰਨਗੇ ਸਾਡੇ ਪੋਰਟਲ ਤੇ ਜਾਇਆ ਕਰਨਗੇ ਪੋਰਟਲ ਦੇ ਉੱਤੇ ਜਾ ਕੇ ਆਪਣੀ ਐਨੂਅਲ ਸੈਲਫ ਸਰਟੀਫਿਕੇਸ਼ਨ ਦਿਆ ਕਰਨਗੇ ਅਸੀਂ ਸਿਰਫ ਉਹਨਾਂ ਦੀ ਸੈਲਫ ਜਾਨੀ ਕਿ ਇਹ ਅਸੀਂ ਸਿਰਫ ਇੰਨਾ ਜ਼ਰੂਰ ਚੈੱਕ ਕਰਾਂਗੇ ਕਿ ਕਿਸੇ ਕਿਸਮ ਦਾ ਕੋਈ ਜਿਹੜੇ ਇਹਦੇ ਲਾਜ਼ ਨੇ ਲਾਜ਼ ਜਾਨੀ ਕਿ ਕਿਸੇ ਕਿਸਮ ਨਾਲ ਉਹ ਗਲਤ ਮੀਸੀਉਸ ਸਿਰਫ ਉਹਨੀ ਚੀਜ਼ ਨੂੰ ਚੈੱਕ ਕਰਾਂਗੇ ਅਸੀਂ ਅਦਰਵਾਈਜ਼ ਅਸੀਂ ਇਹ ਚਨਾ ਉਹਦੀ ਮੰਨਾਂ ਵੀ ਜਿਹੜੇ ਫਾਇਰ ਦੇ ਉੱਤੇ ਕੀ ਹੁੰਦਾ ਸੀ ਕਿ ਜਦੋਂ ਕੋਈ ਆਰਕੀਟੈਕਟ ਬਿਲਡਿੰਗ ਦਾ ਪਲਾਨ ਬਣਾਉਂਦਾ ਸੀ ਸਭ ਤੋਂ ਪਹਿਲਾਂ ਤਾਂ ਉਹ ਫਾਇਰ ਦੇ ਸਾਰੇ A ਤੋਂ Z ਉਹਦੇ ਆਰਕੀਟੈਕਟ ਤਿਆਰ ਕਰਦਾ ਸੀਗਾ ਇਹਦਾ ਨਕਸ਼ਾ ਤੇ ਉਸ ਤੋਂ ਬਾਅਦ ਚ ਫਿਰ ਇਹਦੀਆਂ ਡਰਾਇੰਗਸ ਇਹਨੀਆਂ ਸਕੀਮ ਨੂੰ ਵੈਟ ਕਰਾਣਾ ਪੈਂਦਾ ਸੀਗਾ ਬਾਜ਼ਾਰ ਦੇ ਵਿੱਚ ਜਦੋਂ ਲੈ ਕੇ ਜਾਂਦਾ ਸੀ ਤਾਂ ਕਿਸੇ ਕਿਸਮ ਦੀਆਂ ਕੰਸਲਟੈਂਸੀ ਸਰਵਿਸਿਜ਼ ਬੈਠੇ ਹੁੰਦੇ ਜੀ ਜਾਂ ਕੋਈ ਰਿਟਾਇਰਡ ਬੰਦੇ ਜਿਹੜੇ ਕੰਸਲਟੈਂਸੀ ਦੰਦੇ ਸੀ ਉਹਨਾਂ ਕੋਲ ਫਿਰ ਉਹ ਇੱਕ ਥਰਡ ਫੇਰ ਉਹ ਸਾਡੇ ਕੋਲ ਸਰਕਾਰ پاس ਆਂਦੀ ਸੀ ਹੁਣ ਅਸੀਂ ਇਹਦੇ ਚ ਇੱਕ ਗੱਲ ਕਲੀਅਰ ਕਹਿ ਤੀ ਕਿ ਜਿਹੜੇ ਸਾਡੇ ਪੋਰਟਲ ਦੇ ਉੱਤੇ ਰਜਿਸਟਰਡ ਜਿਵੇਂ ਪਿਛਲੀ ਵਾਰ ਵੀ ਅਸੀਂ ਕਿਹਾ ਸੀ ਜਿਹੜੇ ਰਜਿਸਟਰਡ ਆਰਕੀਟੈਕਟ ਹੋਣਗੇ ਸਾਡੇ ਪੋਰਟਲ ਦੇ ਉੱਤੇ ਜਦੋਂ ਉਹ ਇਹਦੀ ਡਰਾਇੰਗ ਬਣਾਣਗੇ ਡਰਾਇੰਗ ਬਣਾ ਕੇ ਹੁਣ ਉਹ ਸਿੱਧੀ-ਸਿੱਧੀ ਸਾਨੂੰ ਇਹ ਜਿਹੜੀ ਡਰਾਇੰਗ ਹੈ ਉਹ ਸਾਡੇ ਪੋਰਟਲ ਦੇ ਉੱਤੇ ਸਬਮਿਟ ਕਰ ਦਾਂਗੇ ਤਾਂ ਜਿਹੜਾ ਵਿੱਚ ਮੀਡੀਓਕਰ ਸਿਸਟਮ ਉਹ ਮੀਡੀਓਕਰ ਸਿਸਟਮ ਅਸੀਂ ਇਹਦੇ ਵਿੱਚ ਖਤਮ ਕਰਤਾ ਇਹਦੇ ਵਿੱਚ ਇੱਕ ਸਭ ਤੋਂ ਵੱਡਾ ਹੋਰ ਜੋ ਵਾਅਦੇ ਦਾ ਕੰਮ ਕੀਤਾ ਹੈ ਕਿ ਹੁਣ ਤੱਕ ਜਿਹੜੀ ਟੋਟਲ ਚੈੱਕ ਦੇ ਉਹ 53 ਪੁਆਇੰਟ ਸੀਗੇ 53.0 ਸੀ ਜਿਹਦੇ ਵਿੱਚ ਓਨਰ ਓਕੂਪਾਇਰ ਨੂੰ ਆਪਣੀ ਐਨਓਸੀ ਅਪਲਾਈ ਕਰਨ ਲਈ 53 ਪੁਆਇੰਟਸ ਦੇ ਵਿੱਚ ਦੀ ਜਾਨੀ ਕੋ ਕੰਪਲਾਈਂਸ ਕਰਕੇ ਜਾਣਾ ਪੈਂਦਾ ਸੀ ਜਿਹੜਾ ਕਿ ਅਸੀਂ ਇਹਨੂੰ ਵੀ ਡਿলিউਟ ਕਰਕੇ ਅਸੀਂ ਹੁਣ ਇਹਦੇ ਵਿੱਚ ਇਹ ਕਰਤਾ ਵੀ ਜਿਹੜਾ ਤੁਹਾਡਾ ਸਾਡੇ ਫਾਇਰ ਸੇਫਟੀ ਫਾਇਰ ਸੇਫਟੀ ਪਲਾਨ ਦੇ ਅੰਡਰ ਜਿਹੜੇ ਇਹ ਨਕਸ਼ਾ ਆਰਕੀਟੈਕਟ ਤਿਆਰ ਕਰੂਗਾ ਤਾਂ ਇਹਦੇ ਅੰਦਰ ਅਸੀਂ ਇਹਨੂੰ ਬੜਾ ਸਿੰਪਲੀਫਾਈ ਕਰਤਾ ਹੁਣ ਇਹ ਇੰਨੀਆਂ 53 ਤਰ੍ਹਾਂ ਦੇ ਜਾਨੀ ਕਿ ਕਾਗਜ਼ ਨੇ ਜਿਹੜੇ ਇਕੱਠੇ ਕਰਕੇ ਦੇਣ ਦੀ ਜ਼ਰੂਰਤ ਨਹੀਂ ਇੱਕ ਸਭ ਤੋਂ ਵੱਡਾ ਕੰਮ ਜਿਹੜਾ ਹੋਰ ਕੀਤਾ ਉਹ ਇਹ ਕਿ ਹੁਣ ਤੱਕ ਜਿਹੜੀਆਂ ਬਿਲਡਿੰਗਸ ਸੀਗੀਆਂ ਉਹ ਬਿਲਡਿੰਗਸ ਦੀ ਜਿਹੜੀ ਜਾਨੀ ਕਿ anumati ਦਿੱਤੀ ਜਾਂਦੀ ਸੀ 18 ਮੀਟਰ ਹਾਈਟ ਤੱਕ ਦੀ ਬਿਲਡਿੰਗਾਂ ਨੂੰ anumati ਦਿੱਤੀ ਜਾਂਦੀ ਸੀ ਜਿਹੜਾ ਕਿ ਹੁਣ ਵਧਾ ਕੇ ਅਸੀਂ 18 ਮੀਟਰ ਦੀ بجائے 21 ਮੀਟਰ ਤੱਕ ਦੀਆਂ ਬਿਲਡਿੰਗਾਂ ਦੇ ਲਈ anumati ਦੇ ਦਿੱਤੀ ਗਈ ਹੈ ਸੋ ਇਹ ਜਿਹੜੇ ਫਾਇਰ ਐਨਓਸੀ ਦੇ ਰੂਲਸ ਨੋਟੀਫਾਈ ਹੋਏ ਸੀ ਉਹਦੇ ਮੈ ਸੇਲੀਅੰਟ ਫੀਚਰ ਅੱਜ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਸਾਡੇ ਸਾਰੇ ਪੰਜਾਬ ਵਾਸੀਆਂ ਨੂੰ ਦੱਸੇ ਨੇ ਇਹ ਮੈਨੂੰ ਇਹ ਤਾਂ ਮਹਿਸੂਸ ਹੁੰਦਾ ਹੈ ਕਿ ਇਸ ਤੋਂ ਬਾਅਦ ਚੋਂ ਜੋ ਜੋ ਕੰਮ ਜਣੀ ਕਿ ਪੰਜਾਬ ਦੀ ਬਿਹਤਰੀ ਲਈ ਪੰਜਾਬ ਦੀ ਬੜੋਤਰੀ ਲਈ ਅਸੀਂ ਕਰ ਸਕਦੇ ਸੀ ਜੋ ਕੰਮ ਅਸੀਂ ਕੀਤੇ ਨੇ ਔਰ ਮੈਂ ਮੰਨਦਾ ਵੀ ਇਹ ਆਪਣੇ ਆਪ ਦੇ ਵਿੱਚ ਇੱਕ ਲੈਂਡਮਾਰਕ ਜਣੀ ਕਿ ਫੈਸਲੇ ਨੇ ਸੋ ਅ ਅੱਜ ਇਸ ਪ੍ਰੈਸ ਕਾਨਫਰੰਸ ਨੂੰ ਕਵਰੇਜ ਕਰਨ ਲਈ ਮੈਂ ਸਾਰੇ ਮੀਡੀਆ ਵਾਸੀਆਂ ਦਾ ਧੰਨਵਾਦ ਕਰਦਾ ਔਰ ਉੱਥੇ ਆਪਣੇ ਸਾਡੇ ਦੋਨੋਂ ਜਿਹੜੇ ਸੁਪਰੀਮ ਲੀਡਰਸ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਉਹਨਾਂ ਦੀ ਪੰਜਾਬ ਪ੍ਰਤੀ ਪੰਜਾਬੀਆਂ ਪ੍ਰਤੀ ਸੋਚ ਹੈ ਤੇ ਕਮਿਟਮੈਂਟ ਹੈ ਮੈਂ ਉਹਦੀ ਸ਼ਲਾਘਾ ਕਰਦਾ ਜੀ ਧੰਨਵਾਦ ਜੀ ਬਹੁਤ ਬਹੁਤ